So welcome back to our YouTube channel. ਤਾਂ ਇਸ ਵੀਡੀਓ ਦੇ ਵਿੱਚ ਆਪਾਂ ਆਪਣੇ ਅਗਲੇ ਆਧੁਨਿਕ ਕਵੀ ਸ਼ਿਵ ਕੁਮਾਰ ਬਟਾਲਵੀ ਜੀ ਬਾਰੇ ਪੜਾਂਗੇ। ਤਾਂ ਆਓ ਸਟਾਰਟ ਕਰਦੇ ਹਾਂ ਆਪਾਂ ਇਹਨਾਂ ਦੀ ਬੇਸਿਕ ਇਨਫੋਰਮੇਸ਼ਨ ਦੇ ਨਾਲ। ਤਾਂ ਸਭ ਤੋਂ ਪਹਿਲਾਂ ਦੇਖਦੇ ਹਾਂ ਇਹਨਾਂ ਦਾ ਜਨਮ ਤੇਈ ਜੁਲਾਈ ਉੱਨੀ ਸੌ ਛੱਤੀ ਨੂੰ ਪਿੰਡ ਲੋਟੀਆਂ, ਸ਼ੰਕਰਗੜ੍ਹ ਤਹਿਸੀਲ, ਜ਼ਿਲ੍ਹਾ ਸਿਆਲਕੋਟ, ਜੋ ਕਿ ਹੁਣ ਪਾਕਿਸਤਾਨ ਦੇ ਵਿੱਚ ਹੈ, ਇੱਥੇ ਇਹਨਾਂ ਦਾ ਜਨਮ ਹੋਇਆ ਸੀ। ਇਹਨਾਂ ਦੀ ਬਰਥ ਡੇਟ ਦੇ ਵਿੱਚ ਕੁਝ ਮਤਭੇਦ ਪਾਏ ਜਾਂਦੇ ਨੇ ਅਤੇ ਕਈ ਵਾਰ ਮਤਲਬ ਕਿ ਅੱਠ ਅਕਤੂਬਰ ਉੱਨੀ ਸੌ ਸੈਂਤੀ ਵੀ ਮਿਲਦਾ ਹੈ, ਪਰ ਜੋ ਐਸੇ ਜਿਹੜੇ ਨੇ ਮਤਭੇਦ ਵਾਲੇ ਕੁਐਸਚਨਸ ਵੈਸੇ ਘੱਟ ਪੁੱਛੇ ਜਾਂਦੇ ਨੇ, ਪਰ ਫਿਰ ਵੀ ਜੇਕਰ ਕੁਐਸਚਨ ਆ ਜੇ ਤਾਂ ਜਿਹੜੀਆਂ ਦੋ ਕਨਫਿਊਜ਼ਿੰਗ ਡੇਟਸ ਨੇ ਉਹ ਨਹੀਂ ਪੁੱਛੀਆਂ ਜਾਂਦੀ, ਇਹਨਾਂ ਦੋਨਾਂ ਦੇ ਵਿੱਚੋਂ ਇੱਕ ਹੀ ਆਉਂਦੀ ਹੈ। ਪਰ ਤੁਸੀਂ ਜਿਹੜੀ ਪ੍ਰੈਫਰੈਂਸ ਹੈ ਉਹ ਤੇਈ ਜੁਲਾਈ ਉੱਨੀ ਸੌ ਛੱਤੀ ਨੂੰ ਹੀ ਦੇਣੀ ਹੈ। ਜੋ ਸ਼ਿਵ ਕੁਮਾਰ ਸੀ ਉਹ ਇੱਕ ਬ੍ਰਾਹਮਣ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਸੀ। ਇਹਨਾਂ ਦੇ ਪਿਤਾ ਜੀ ਕ੍ਰਿਸ਼ਨ ਗੋਪਾਲ ਜਿਹੜੇ ਕਿ ਮਾਲ ਵਿਭਾਗ ਦੇ ਵਿੱਚ ਜਿਹੜੇ ਨੇ ਉਹ ਤਹਿਸੀਲਦਾਰ ਲੱਗੇ ਹੋਏ ਸੀ। ਇਹਨਾਂ ਦੀ ਮਾਤਾ ਜੀ ਸ਼ਾਂਤੀ ਦੇਵੀ ਜੋ ਕਿ ਇੱਕ ਘਰੇਲੂ ਔਰਤ ਸੀ। ਅਤੇ ਫਿਰ ਦੇਸ਼ ਦੀ ਵੰਡ ਹੁੰਦੀ ਹੈ ਉੱਨੀ ਸੌ ਸੰਤਾਲੀ ਦੇ ਵਿੱਚ ਅਤੇ ਇਹਨਾਂ ਦਾ ਜਿਹੜਾ ਪਰਿਵਾਰ ਹੈ ਉਹ ਪੰਜਾਬ ਗੁਰਦਾਸਪੁਰ ਬਟਾਲਾ ਦੇ ਵਿੱਚ ਰਹਿਣ ਲੱਗ ਜਾਂਦਾ ਹੈ। ਅਤੇ ਫਿਰ ਇੱਥੋਂ ਹੀ ਜਿਹੜਾ ਹੈ ਸ਼ਿਵ ਕੁਮਾਰ ਆਪਣੀ ਮੁੱਢਲੀ ਜਿਹੜੀ ਸਿੱਖਿਆ ਪ੍ਰਾਪਤ ਕਰਦੇ ਨੇ। ਅਤੇ ਫਿਰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਕਿੱਸਾ ਜਿਹੜਾ ਹੈ ਉਹ ਸਟਾਰਟ ਹੁੰਦਾ ਹੈ। ਇਹ ਬੈਜਨਾਥ ਦੇ ਵਿੱਚ ਇੱਕ ਮੇਲਾ ਲੱਗਿਆ ਹੁੰਦਾ ਅਤੇ ਸ਼ਿਵ ਕੁਮਾਰ ਉੱਥੇ ਜਾਂਦੇ ਨੇ ਮੇਲੇ ਦੇ ਵਿੱਚ, ਅਤੇ ਮੇਲੇ ਦੇ ਵਿੱਚ ਇਹਨਾਂ ਦੀ ਮੁਲਾਕਾਤ ਇੱਕ ਮੈਨਾ ਨਾਮ ਦੀ ਕੁੜੀ ਦੇ ਨਾਲ ਹੁੰਦੀ ਹੈ ਅਤੇ ਪਹਿਲੀ ਨਜ਼ਰ ਦੇ ਵਿੱਚ ਹੀ ਇਸ਼ਕ ਹੋ ਜਾਂਦਾ ਹੈ ਇਹਨਾਂ ਨੂੰ। ਅਤੇ ਫਿਰ ਇਹ ਉੱਥੋਂ ਤੱਕ ਚੱਲਦੇ ਚੱਲਦੇ ਦੇ ਜੱਦੀ ਪਿੰਡ ਵੀ ਜਾਂਦੇ ਨੇ ਮੈਨਾ ਦੇ। ਅਤੇ ਫਿਰ ਬਾਅਦ ਦੇ ਵਿੱਚ ਪਤਾ ਚੱਲਦਾ ਹੈ ਕਿ ਜੋ ਮੈਨਾ ਹੈ ਉਸਦੀ ਬਿਮਾਰੀ ਦੇ ਨਾਲ ਮੌਤ ਹੋ ਚੁੱਕੀ ਹੈ। ਅਤੇ ਇਹ ਖਬਰ ਸੁਣ ਕੇ ਜਿਹੜਾ ਹੈ ਸ਼ਿਵ ਕੁਮਾਰ ਨੂੰ ਬਹੁਤ ਹੀ ਜ਼ਿਆਦਾ ਧੱਕਾ ਵੀ ਲੱਗਦਾ ਹੈ, ਝਟਕਾ ਲੱਗਦਾ ਹੈ ਉਹਨਾਂ ਨੂੰ। ਅਤੇ ਫਿਰ ਜੋ ਸ਼ਿਵ ਕੁਮਾਰ ਨੇ ਉਹ ਮੈਨਾ ਦੀ ਯਾਦ ਦੇ ਵਿੱਚ ਇਲਾਹੀ ਮੈਨਾ ਲਿਖਦੇ ਨੇ। ਅਤੇ ਫਿਰ ਉਸ ਤੋਂ ਬਾਅਦ ਇਹਨਾਂ ਨੂੰ ਗੁਰਬਖਸ਼ ਸਿੰਘ ਪ੍ਰੀਤ ਲੜੀ ਦੀ ਧੀ ਦੇ ਨਾਲ ਵੀ ਇਸ਼ਕ ਹੁੰਦਾ ਹੈ। ਪਰ ਫਿਰ ਕੀ ਹੁੰਦਾ ਹੈ, ਉਹਨਾਂ ਦੀ ਧੀ ਜਿਹੜੀ ਹੈ ਉਹ ਅਮਰੀਕਾ ਦੇ ਵਿੱਚ ਕਿਸੇ ਹੋਰ ਦੇ ਨਾਲ ਜਿਹੜਾ ਹੈ ਵਿਆਹ ਕਰਵਾ ਲੈਂਦੀ ਹੈ। ਅਤੇ ਫਿਰ ਜਦੋਂ ਸ਼ਿਵ ਕੁਮਾਰ ਨੂੰ ਉਹਨਾਂ ਦੇ ਬੱਚੇ ਦੀ ਖਬਰ ਮਿਲਦੀ ਹੈ ਕਿ ਉਸਦੇ ਹੈ ਨਾ ਬੱਚਾ ਹੋ ਗਿਆ ਹੈ, ਅਤੇ ਫਿਰ ਇਹ ਜਿਹੜਾ ਹੈ ਇਸ ਦੇ ਰਿਲੇਟਿਡ ਜਿਹੜੀ ਹੈ ਮੈਂ ਇੱਕ ਸ਼ਿਕਰਾ ਯਾਰ ਬਣਾਇਆ ਜਿਹੜੀ ਹੈ ਕਵਿਤਾ ਵੀ ਲਿਖਦੇ ਨੇ। ਅਤੇ ਇਸ ਤਰ੍ਹਾਂ ਇਹਨਾਂ ਦਾ ਇਸ਼ਕ ਚੱਲਿਆ ਸੀ। ਇਹਨਾਂ ਨੂੰ ਮਤਲਬ ਕਿ ਪੜ੍ਹਾਈ ਵੱਲ ਇਹਨਾਂ ਦੇ ਪਿਤਾ ਜੀ ਤਾਂ ਚਾਹੁੰਦੇ ਸੀ ਕਿ ਇਹ ਇੱਕ ਵਧੀਆ ਨੌਕਰੀ 'ਤੇ ਲੱਗਣ, ਵਧੀਆ ਪੜ੍ਹਨ ਲਿਖਣ, ਪਰ ਇਹਨਾਂ ਦਾ ਇੰਟਰਸਟ ਨਹੀਂ ਸੀ ਕਿਉਂਕਿ ਇਹ ਆਪਣੀ ਹੀ ਦੁਨੀਆ ਦੇ ਵਿੱਚ ਰਹਿੰਦੇ ਸੀ, ਬਿਲਕੁਲ ਇਕੱਲੇ ਇਕੱਲੇ ਆਪਣੇ ਹੀ ਖਿਆਲਾਂ ਦੇ ਵਿੱਚ ਖੋਏ ਰਹਿੰਦੇ ਸੀ।
ਅਤੇ ਇਸ ਦੇ ਨਾਲ ਜਿਹੜੀਆਂ ਸ਼ਿਵ ਦੀਆਂ ਜੋ ਕਵਿਤਾਵਾਂ ਨੂੰ ਕਈ ਪ੍ਰਸਿੱਧ ਗਾਇਕ ਜਿਵੇਂ ਕਿ ਨੁਸਰਤ ਫਤਿਹ ਅਲੀ ਖਾਨ, ਗੁਲਾਮ ਅਲੀ, ਜਗਜੀਤ ਸਿੰਘ, ਹੰਸ ਰਾਜ ਹੰਸ ਆਦਿ ਨੇ ਵੀ ਗਾਇਆ। ਤਾਂ ਇਹਨਾਂ ਦੀਆਂ ਜਿਹੜੀਆਂ ਰਚਨਾਵਾਂ ਸੀ, ਇਹਨਾਂ ਦੀਆਂ ਕਵਿਤਾ ਵਧੀਆ ਵਧੀਆ ਜਿਹੜੇ ਫੇਮਸ ਜਿਹੜੇ ਗਾਇਕ ਨੇ ਉਹਨਾਂ ਨੇ ਹੈ ਨਾ ਆਪਣੀ ਆਵਾਜ਼ ਦਿੱਤੀ ਹੈ ਇਹਨਾਂ ਦੀਆਂ ਕਵਿਤਾਵਾਂ ਨੂੰ। ਅਤੇ ਪੰਜ ਫਰਵਰੀ ਉੱਨੀ ਸੌ ਸਿਕਸਟੀ ਸੈਵਨ ਨੂੰ ਸ਼ਿਵ ਨੇ ਆਪਣੀ ਜਾਤੀ ਦੀ ਇੱਕ ਬ੍ਰਾਹਮਣ ਕੁੜੀ ਅਰੁਣਾ ਦੇ ਨਾਲ ਹੈ ਨਾ ਵਿਆਹ ਕਰਵਾ ਲਿਆ ਅਤੇ ਆਪਣੀ ਹੀ ਕਾਸਟ ਦੀ ਕੁੜੀ ਦੇ ਨਾਲ। ਅਤੇ ਫਿਰ ਜਿਹੜੀ ਇਹਨਾਂ ਦੀ ਵਾਈਫ ਸੀ ਉਹ ਕੀੜੀ ਮੰਗਿਆਲ ਗੁਰਦਾਸਪੁਰ ਜ਼ਿਲ੍ਹੇ ਦੀ ਰਹਿਣ ਵਾਲੀ ਸੀ। ਅਤੇ ਫਿਰ ਇਹਨਾਂ ਦੇ ਜਿਹੜੇ ਨੇ ਦੋ ਬੱਚੇ ਵੀ ਹੋਏ ਸੀ, ਇੱਕ ਬੇਟਾ ਅਤੇ ਇੱਕ ਬੇਟੀ। ਬੇਟੀ ਦਾ ਨਾਮ ਸੀ ਪੂਜਾ ਅਤੇ ਬੇਟੇ ਦਾ ਨਾਮ ਸੀ ਮਿਹਰਬਾਨ। ਜਿਵੇਂ ਕਿ ਆਪਾਂ ਦੇਖਿਆ, ਜੋ ਇਹਨਾਂ ਦੇ ਪਿਤਾ ਜੀ ਸੀ ਇਹਨਾਂ ਨੂੰ ਪੜ੍ਹਾ ਲਿਖਾ ਕੇ ਵਧੀਆ ਚਾਹੁੰਦੇ ਸੀ ਕਿ ਕੋਈ ਨੌਕਰੀ 'ਤੇ ਲੱਗੇ, ਆਪਣੀ ਪੜ੍ਹਾਈ ਲਿਖਾਈ ਵਧੀਆ ਜਿਹੜੀ ਹੈ ਜਾਰੀ ਰੱਖੇ। ਤਾਂ ਫਿਰ ਉੱਨੀ ਸੌ ਤਰਵੰਜਾ ਦੇ ਵਿੱਚ ਇੱਕ ਬਟਾਲਾ ਦੇ ਸਾਲਵੇਸ਼ਨ ਆਰਮੀ ਸਕੂਲ ਤੋਂ ਇਹਨਾਂ ਨੇ ਆਪਣੀ ਜਿਹੜੀ ਹੈ ਸੈਕੰਡਰੀ ਦੀ ਪੜ੍ਹਾਈ ਦਸਵੀਂ ਪਾਸ ਕੀਤੀ। ਅਤੇ ਫਿਰ ਇਹ ਐਫ ਐਸ ਸੀ ਪ੍ਰੋਗਰਾਮ ਜਿਹੜਾ ਹੈ ਕਰਨ ਦੇ ਲਈ ਬਟਾਲਾ ਦੇ ਬੈਰਿੰਗ ਯੂਨੀਅਨ ਕ੍ਰਿਸਚਨ ਕਾਲਜ ਦੇ ਵਿੱਚ ਦਾਖਲਾ ਲੈਂਦੇ ਨੇ। ਪਰ ਫਿਰ ਇਹਨਾਂ ਦਾ ਮਤਲਬ ਕਿ ਇੰਟਰਸਟ ਜਿਹਾ ਨਹੀਂ ਬਣਦਾ ਇਸ ਪ੍ਰੋਗਰਾਮ ਦੇ ਵਿੱਚ, ਤਾਂ ਫਿਰ ਇੱਥੇ ਛੱਡ ਕੇ ਮਤਲਬ ਕਿ ਅਧੂਰਾ ਹੀ ਛੱਡ ਕੇ ਆ ਜਾਂਦੇ ਨੇ। ਅਤੇ ਉਸ ਤੋਂ ਬਾਅਦ ਇਹ ਸਿੱਖ ਨੈਸ਼ਨਲ ਕਾਲਜ ਕਾਦੀਆਂ, ਜੋ ਕਿ ਕਾਦੀਆਂ ਦੇ ਵਿੱਚ ਸਿੱਖ ਨੈਸ਼ਨਲ ਕਾਲਜ ਹੈ, ਉੱਥੇ ਜਿਹੜੀ ਹੈ ਆਰਟਸ ਦੀ ਪੜ੍ਹਾਈ ਜਿਹੜੀ ਹੈ ਸਟਾਰਟ ਕਰ ਦਿੰਦੇ ਨੇ। ਤਾਂ ਇਹਨਾਂ ਦੇ ਪਿਤਾ ਜੀ ਸੋਚਦੇ ਨੇ ਕਿ ਚਲੋ ਹੁਣ ਇਹਨੇ ਉਹ ਪ੍ਰੋਗਰਾਮ ਤਾਂ ਛੱਡ ਦਿੱਤਾ, ਸ਼ਾਇਦ ਇਹਦਾ ਆਰਟਸ ਦੇ ਵਿੱਚ ਇੰਟਰਸਟ ਹੋਏਗਾ, ਇਸ ਦੇ ਵਿੱਚ ਇਹ ਆਪਣਾ ਵਧੀਆ ਜਿਹੜਾ ਹੈ ਪੜ੍ਹੇਗਾ ਲਿਖੇਗਾ। ਪਰ ਫਿਰ ਕੀ ਹੁੰਦਾ, ਇਹਨਾਂ ਦਾ ਆਰਟਸ ਦੇ ਵਿੱਚ ਵੀ ਇੰਟਰਸਟ ਨਹੀਂ ਬਣਦਾ, ਇਹਨੂੰ ਵੀ ਦੋ ਸਾਲ ਬਾਅਦ ਹੀ ਛੱਡ ਕੇ ਇਹ ਹਿਮਾਚਲ ਪ੍ਰਦੇਸ਼ ਦੇ ਬੈਜਨਾਥ ਦੇ ਸਕੂਲ ਦੇ ਵਿੱਚ ਸਿਵਲ ਇੰਜੀਨੀਅਰਿੰਗ ਦੇ ਵਿੱਚ ਦਾਖਲਾ ਲੈਂਦੇ ਨੇ। ਅਤੇ ਫਿਰ ਇੱਥੇ ਵੀ ਇਹਨਾਂ ਦਾ ਕੁਝ ਨਹੀਂ ਬਣਦਾ, ਕੋਈ ਇੰਟਰਸਟ ਨਹੀਂ ਬਣਦਾ ਸਿਵਲ ਇੰਜੀਨੀਅਰਿੰਗ ਦੇ ਵਿੱਚ। ਅਤੇ ਫਿਰ ਇਹ ਕੁਝ ਸਮਾਂ ਜਿਹੜਾ ਹੈ ਨਾਭਾ ਦੇ ਰਿਪੁਦਮਨ ਕਾਲਜ ਦੇ ਵਿੱਚ ਵੀ ਇਹ ਪੜ੍ਹਾਈ ਕਰਦੇ ਨੇ। ਪਰ ਫਿਰ ਵੀ ਜਿਵੇਂ ਆਪਾਂ ਦੇਖਿਆ ਕਿ ਆਪਣੀ ਹੀ ਦੁਨੀਆ ਦੇ ਵਿੱਚ ਮਸਤ ਰਹਿੰਦੇ ਸੀ ਇਹ, ਆਪਣੇ ਇਸ਼ਕ ਦੀਆਂ ਹੈ ਨਾ ਉਸਦੇ ਵਿੱਚ ਹੀ ਇਹ ਇਹਨਾਂ ਦਾ ਜਿਹੜਾ ਧਿਆਨ ਰਹਿੰਦਾ ਸੀ ਅਤੇ ਇਹਨਾਂ ਦਾ ਪੜ੍ਹਾਈ ਕਨੀ ਕੋਈ ਇੰਨਾ ਜ਼ਿਆਦਾ ਇੰਟਰਸਟ ਨਹੀਂ ਸੀ ਬਣਿਆ। ਅਤੇ ਫਿਰ ਇਹਨਾਂ ਦੇ ਪਿਤਾ ਜੀ ਨੇ ਇਹਨਾਂ ਨੂੰ ਮਤਲਬ ਕਿ ਚਲੋ ਪਟਵਾਰੀ ਹੀ ਲਗਵਾ ਦਿੱਤਾ ਕਿ ਚਲੋ ਪਟਵਾਰੀ ਦੀ ਨੌਕਰੀ 'ਤੇ ਇਹਨਾਂ ਨੂੰ ਕੀ ਆ ਲਗਵਾ ਦਿੱਤਾ। ਉੱਨੀ ਸੌ ਇਕਾਹਠ ਦੇ ਵਿੱਚ ਇਹਨਾਂ ਨੇ ਅਸਤੀਫਾ ਦੇ ਦਿੱਤਾ ਕਿ ਮੈਂ ਨਹੀਂ ਇਹ ਨੌਕਰੀ ਕਰਦਾ, ਉੱਥੋਂ ਕੀ ਹੋ ਗਏ, ਰਿਜ਼ਾਈਨ ਹੋ ਗਏ ਇਹ। ਅਤੇ ਉੱਨੀ ਸੌ ਛਿਆਹਠ ਦੇ ਵਿੱਚ ਫਿਰ ਇਹ ਸਟੇਟ ਬੈਂਕ ਆਫ ਇੰਡੀਆ ਦੀ ਬਟਾਲਾ ਦੀ ਇੱਕ ਸ਼ਾਖਾ ਦੇ ਵਿੱਚ ਕਲਰਕ ਦੀ ਨੌਕਰੀ ਵੀ ਕਰਦੇ ਨੇ। ਅਤੇ ਫਿਰ ਕੀ ਹੁੰਦਾ ਹੈ, ਤਾਂ ਤੁਸੀਂ ਦੇਖੋ, ਇਕਾਹਠ ਇਕਾਹਠ ਦੇ ਵਿੱਚ ਇਹਨਾਂ ਨੇ ਪਟਵਾਰੀ ਦੀ ਨੌਕਰੀ ਛੱਡੀ, ਤਾਂ ਇਹ ਪੂਰੇ ਪੰਜ ਸਾਲ ਕੀ ਰਹੇ? ਵਿਹਲੇ ਰਹੇ। ਤਾਂ ਇਹਨਾਂ ਨੇ ਇੱਦਾਂ ਨਹੀਂ ਹੈਗਾ ਕਿ ਆਪਣੇ ਪੇਰੈਂਟਸ ਦੇ ਸਿਰ 'ਤੇ ਹੀ ਉਹਨਾਂ ਤੋਂ ਪੈਸੇ ਮੰਗਦੇ ਸੀ, ਤਾਂ ਇਹ ਨਹੀਂ, ਇਹ ਆਪਣੀਆਂ ਕੁਝ ਕਵਿਤਾਵਾਂ ਲਿਖਦੇ ਸੀ, ਉਹਨਾਂ ਤੋਂ ਹੀ ਆਪਣੀ ਜਿਹੜੀ ਰੋਇਲਟੀ ਕਮਾਉਂਦੇ ਸੀ। ਅਤੇ ਫਿਰ ਪੰਜ ਸਾਲ ਬਾਅਦ ਇਹ ਫਿਰ ਸਟੇਟ ਬੈਂਕ ਆਫ ਇੰਡੀਆ ਦੇ ਵਿੱਚ, ਜਿਹੜੀ ਕਿ ਬਟਾਲਾ ਦੇ ਵਿੱਚ ਇੱਕ ਬ੍ਰਾਂਚ ਹੈ, ਉੱਥੇ ਕਲਰਕ ਦੀ ਨੌਕਰੀ ਵਜੋਂ ਹੈ ਨਾ ਇਹਨਾਂ ਨੇ ਕੰਮ ਕੀਤਾ। ਅਤੇ ਫਿਰ ਜਿਵੇਂ ਪਤਾ ਹੀ ਹੈ, ਸਾਲ ਬਾਅਦ ਇਹਨਾਂ ਦਾ ਵਿਆਹ ਵੀ ਹੋ ਜਾਂਦਾ ਹੈ ਸਤਾਹਠ ਦੇ ਵਿੱਚ। ਅਤੇ ਅਠਾ ਅਠਾਹਠ ਦੇ ਵਿੱਚ ਇਹਨਾਂ ਦੀ ਜਿਹੜੀ ਬਦਲੀ ਹੈ ਉਹ ਕਿੱਥੇ ਹੋ ਜਾਂਦੀ ਹੈ? ਚੰਡੀਗੜ੍ਹ ਹੋ ਜਾਂਦੀ ਹੈ। ਸਾਹਿਤ ਅਕਾਦਮੀ ਅਵਾਰਡ ਨੂੰ ਹਾਸਿਲ ਕਰਨ ਵਾਲੇ ਜੋ ਸ਼ਿਵ ਕੁਮਾਰ ਸੀ, ਉਹ ਸਭ ਤੋਂ ਛੋਟੀ ਉਮਰ ਦੇ ਲੇਖਕ ਸੀ। ਤਾਂ ਮਤਲਬ ਇਹਨਾਂ ਨੇ ਜੋ ਵੀ ਕਵਿਤਾਵਾਂ ਲਿਖੀਆਂ ਨਾ, ਬਹੁਤ ਹੀ ਛੋਟੀ ਉਮਰ ਦੇ ਵਿੱਚ ਪ੍ਰਸਿੱਧੀ ਮਿਲੀ ਸੀ ਇਹਨਾਂ ਨੂੰ, ਅਤੇ ਜਿਹੜਾ ਯੂਥ ਸੀ ਇਹਨਾਂ ਨੂੰ ਬਹੁਤ ਚਾਹੁੰਦਾ ਸੀ, ਬਹੁਤ ਹੀ ਜ਼ਿਆਦਾ ਫੇਮਸ ਹੋਏ ਸੀ। ਅਤੇ ਸਤਾਹਠ ਦੇ ਵਿੱਚ ਹੀ ਕਾਵਿ ਨਾਟ ਇਹਨਾਂ ਨੇ ਲੂਣਾ, ਹੈ ਨਾ, ਇਹਨਾਂ ਨੂੰ ਲੂਣਾ ਦੇ ਲਈ ਜਿਹੜਾ ਹੈ ਸਾਹਿਤ ਅਕਾਦਮੀ ਅਵਾਰਡ ਮਿਲਿਆ। ਇਹਨਾਂ ਦਾ ਜਿਹੜਾ ਪਹਿਲਾ ਕਾਵਿ ਸੰਗ੍ਰਹਿ ਹੈ ਉੱਨੀ ਸੌ ਸੱਠ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ, ਸਿਰਲੇਖ ਹੈਗਾ ਸੀ ਪੀੜਾਂ ਦਾ ਪਰਾਗਾ। ਅਤੇ ਜਿਹੜਾ ਇਹਨਾਂ ਦਾ ਕਾਵਿ ਨਾਟ ਲੂਣ ਲੂਣਾ ਹੈ ਉਹ ਵੈਸੇ ਉੱਨੀ ਸੌ ਪੈਂਹਠ ਦੇ ਵਿੱਚ ਛਪਿਆ ਸੀ, ਅਤੇ ਦੋ ਸਾਲ ਬਾਅਦ ਉਸਨੂੰ ਕੀ ਮਿਲਿਆ ਸੀ? ਸਾਹਿਤ ਅਕਾਦਮੀ ਅਵਾਰਡ ਮਿਲਿਆ ਸੀ। ਅਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਹਰ ਸਾਲ ਇੱਕ ਬੈਸਟ ਰਾਈਟਰ ਦਾ ਅਵਾਰਡ ਇਹਨਾਂ ਦੇ ਨਾਮ 'ਤੇ ਦਿੱਤਾ ਜਾਂਦਾ ਹੈ। ਜਿਹੜਾ ਵੀ ਬੈਸਟ ਰਾਈਟਰ ਹੋਏਗਾ, ਉਸਨੂੰ ਸ਼ਿਵ ਕੁਮਾਰ ਬਟਾਲਵੀ ਅਵਾਰਡ ਦਿੱਤਾ ਜਾਵੇਗਾ। ਅਤੇ ਇਸ ਤਰ੍ਹਾਂ ਜੋ ਪ੍ਰੋਫੈਸਰ ਸੰਤ ਸਿੰਘ ਸੇਖੋਂ ਹੈ, ਉਹਨਾਂ ਨੇ ਸ਼ਿਵ ਕੁਮਾਰ ਦੀ ਜਿਹੜੀ ਤੁਲਨਾ ਹੈ ਉਹ ਜੌਨ ਕੀਟਸ ਦੇ ਨਾਲ ਕੀਤੀ ਹੈ। ਅਤੇ ਫਿਰ ਕੀ ਹੁੰਦਾ, ਛੇ ਮਈ ਉੱਨੀ ਸੌ ਤਿਹੱਤਰ ਨੂੰ ਜਿਗਰ ਦੀ ਬਿਮਾਰੀ ਕਰਕੇ ਜਿਹੜੀ ਹੈ ਸ਼ਿਵ ਕੁਮਾਰ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੇ ਨੇ, ਕਿਉਂਕਿ ਕਾਫੀ ਜ਼ਿਆਦਾ ਇਹ ਸ਼ਰਾਬ ਦੇ ਆਦੀ ਹੋ ਚੁੱਕੇ ਸਨ। ਅਤੇ ਸ਼ਿਵ ਨੂੰ ਪੰਜਾਬੀ ਦਾ ਸ਼ੈਲੇ ਵੀ ਕਿਹਾ ਜਾਂਦਾ ਹੈ। ਇੱਕ ਤਾਂ ਇਹਨਾਂ ਨੂੰ ਮਤਲਬ ਕਿ ਜੌਨ ਕੀਟਸ ਕਹਿੰਦੇ ਨੇ ਅਤੇ ਇੱਕ ਇਹਨਾਂ ਨੂੰ ਪੰਜਾਬ ਦਾ ਸ਼ੈਲੇ ਵੀ ਕਹਿੰਦੇ ਨੇ। ਤਾਂ ਸ਼ਿਵ ਕੁਮਾਰ ਨੇ ਆਪਣੀ ਇੱਕ ਰਚਨਾ ਦੇ ਵਿੱਚ ਕਿਹਾ ਸੀ ਕਿ ਨਾ ਤਾਂ ਮੈਂ ਜੌਨ ਕੀਟਸ ਬਣਨਾ ਚਾਹੁੰਦਾ, ਨਾ ਹੀ ਮੈਂ ਸ਼ੈਲੇ ਬਣਨਾ ਚਾਹੁੰਦਾ, ਮੈਂ ਤਾਂ ਸ਼ਿਵ ਹਾਂ, ਸ਼ਿਵ ਹੀ ਰਹਾਂਗਾ। ਅਤੇ ਇਸ ਤਰ੍ਹਾਂ ਇਹਨਾਂ ਦੀਆਂ ਰਚਨਾਵਾਂ ਦੇ ਵਿੱਚ ਸਾਨੂੰ ਰੋਜ਼ਾਨਾ ਦੇ ਜੀਵਨ ਦੇ ਜੋ ਵੀ ਆਧਾਰਿਤ ਘਟਨਾਵਾਂ ਨੇ ਉਹ ਦੇਖਣ ਨੂੰ ਮਿਲਦੀਆਂ ਨੇ। ਅਤੇ ਇਹਨਾਂ ਦੀਆਂ ਕਵਿਤਾਵਾਂ ਦੇ ਵਿੱਚ ਸਾਨੂੰ ਜ਼ਿਆਦਾਤਰ ਜਿਹੜਾ ਪਿਆਰ ਤੋਂ ਮਿਲਿਆ ਵਿਛੋੜਾ, ਪਿਆਰ ਤੋਂ ਮਿਲਿਆ ਦਰਦ, ਦੁੱਖ ਉਹ ਪ੍ਰਗਟ ਹੁੰਦਾ, ਕਿਉਂਕਿ ਜਿਵੇਂ ਆਪਾਂ ਦੇਖਿਆ ਕਿ ਇਹਨਾਂ ਦੀ ਜਦੋਂ ਮੁਲਾਕਾਤ ਮੈਨਾ ਦੇ ਨਾਲ ਹੁੰਦੀ ਹੈ ਅਤੇ ਉਸ ਤੋਂ ਮਤਲਬ ਉਹਦੀ ਮੌਤ ਦੇ ਕਰਕੇ ਜੋ ਇਹਨਾਂ ਨੂੰ ਝਟਕਾ ਮਿਲਦਾ ਹੈ, ਸਾਨੂੰ ਰਚਨਾਵਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਜੋ ਇਹਨਾਂ ਨੂੰ ਫਿਰ ਇਹਨਾਂ ਦੇ ਮਤਲਬ ਕਿ ਜੋ ਪ੍ਰੀਤ ਲੜੀ ਦੀ ਬੇਟੀ ਦੇ ਨਾਲ ਇਹਨਾਂ ਦਾ ਇਸ਼ਕ ਹੁੰਦਾ ਹੈ, ਅਤੇ ਫਿਰ ਉਹ ਵੀ ਮਤਲਬ ਕਿਸੇ ਹੋਰ ਦੇ ਨਾਲ ਵਿਆਹ ਕਰਵਾ ਲੈਂਦੀ ਹੈ, ਅਤੇ ਉਸ ਤੋਂ ਵੀ ਜੋ ਦਰਦ ਦੁੱਖ ਮਿਲਿਆ ਹੁੰਦਾ ਹੈ, ਤਾਂ ਉਹ ਸਾਰਾ ਸਾਨੂੰ ਇਹਨਾਂ ਦੀਆਂ ਕਵਿਤਾਵਾਂ ਦੇ ਵਿੱਚ ਝਲਕਦਾ ਹੈ, ਉਹ ਸਾਰਾ ਦਰਦ, ਵਿਛੋੜਾ, ਦੁੱਖ।
ਇਸ ਦੇ ਲਈ ਜਿਹੜਾ ਸ਼ਿਵ ਨੂੰ ਬਿਰਹਾ ਦਾ ਕਵੀ ਵਜੋਂ ਜਿਹੜਾ ਹੈ ਜਾਣਿਆ ਜਾਂਦਾ ਹੈ, ਬਿਰਹਾ ਦਾ ਕਵੀ ਵਜੋਂ ਸ਼ਿਵ ਜੀ ਨੂੰ ਜਾਣਿਆ ਜਾਂਦਾ ਹੈ। ਪਹਿਲੀ ਰਚਨਾ ਅਤੇ ਆਖਰੀ ਰਚਨਾ ਯਾਦ ਕਰਨੀ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਪਹਿਲੀ ਰਚਨਾ ਹੈਗੀ ਸੀ ਪੀੜਾਂ ਦਾ ਪਰਾਗਾ, ਜਿਸ ਦੇ ਵਿੱਚ ਅਠਾਈ ਕਵਿਤਾਵਾਂ ਛਪੀਆਂ ਸੀ ਇਸ ਦੇ ਵਿੱਚ, ਅਤੇ ਆਖਰੀ ਰਚਨਾ ਹੈਗੀ ਸੀ ਮੈਂ ਤੇ ਮੈਂ। ਅਤੇ ਇਹਨਾਂ ਦੀਆਂ ਆ ਜਿਹੜੀਆਂ ਨੇ ਪ੍ਰਸਿੱਧ ਕਵ ਰਚਨਾਵਾਂ ਨੇ, ਹੈਗੀਆਂ ਤਾਂ ਬਹੁਤ ਨੇ, ਪਰ ਇਹ ਸਭ ਤੋਂ ਜ਼ਿਆਦਾ ਵੈਰੀ ਇੰਪੋਰਟੈਂਟ ਨੇ। ਦੇਖੋ, ਪੀੜਾਂ ਦਾ ਪਰਾਗਾ ਇਹ ਤਾਂ ਇਹਨਾਂ ਦੀ ਪਹਿਲਾ ਹੀ ਹੋ ਗਿਆ ਕਾਵਿ ਸੰਗ੍ਰਹਿ, ਜੋ ਕਿ ਉੱਨੀ ਸੌ ਸੱਠ ਦੇ ਵਿੱਚ ਛਪਿਆ ਸੀ। ਫਿਰ ਇੱਕ ਸਾਲ ਬਾਅਦ ਹੀ ਲਾਜਵੰਤੀ, ਅਤੇ ਬਾਹਠ ਦੇ ਵਿੱਚ ਆਟੇ ਦੀਆਂ ਚਿੜੀਆਂ, ਤਰੇਹਠ ਦੇ ਵਿੱਚ ਮੈਨੂੰ ਵਿਦਾ ਕਰੋ, ਅਤੇ ਉਸ ਤੋਂ ਬਾਅਦ ਅਗਲੇ ਸਾਲ ਦਰਦਮੰਦਾਂ ਦੀ ਆਹੀ ਦੀਆਂ ਆਹੀਂ, ਬਿਰਹਾ ਤੂੰ ਸੁਲਤਾਨ, ਉਸ ਤੋਂ ਬਾਅਦ ਮਿਲੀ ਜੁਲੀ ਕਵਿਤਾ, ਲੂਣਾ, ਠੀਕ ਹੈ, ਉੱਨੀ ਸੌ ਪੈਂਹਠ ਦੇ ਵਿੱਚ, ਅਤੇ ਸਤਾਹਠ ਦੇ ਵਿੱਚ ਸਾਹਿਤ ਅਕਾਦਮੀ ਅਵਾਰਡ ਮਿਲਿਆ। ਮੈਂ ਤੇ ਮੈਂ ਇਹਨਾਂ ਦੀ ਕੀ ਸੀ? ਆਖਰੀ ਰਚਨਾ ਸੀ ਉੱਨੀ ਸੌ ਸੱਤਰ ਦੇ ਵਿੱਚ। ਅਤੇ ਫਿਰ ਆਰਤੀ ਚੁੱਪ ਦੀ ਆਵਾਜ਼, ਜੋ ਕਿ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ, ਗਜ਼ਲਾਂ, ਬਿਰਹੜਾ, ਅਲਵਿਦਾ, ਅਸਾਂ ਤਾਂ ਜੋਬਨ ਰੁੱਤੇ ਮਰਨਾ। ਅਤੇ ਇਸ ਦੇ ਲਈ ਇੱਕ ਛੋਟੀ ਜਿਹੀ ਵੈਸੇ ਟ੍ਰਿਕ ਵੀ ਹੈਗੀ ਆ ਇਹਨਾਂ ਨੂੰ ਇੱਥੋਂ ਤੱਕ ਯਾਦ ਕਰਨ ਦੇ ਲਈ। ਮੰਨ ਲਓ ਇੱਕ ਸਟੋਰੀ ਜਿਹੀ ਯਾਦ ਰੱਖੋ ਕਿ ਜਿਵੇਂ ਛੋਟੇ ਹੁੰਦੇ ਮੰਮੀ ਆਪਾਂ ਨੂੰ ਕੋਈ ਕੰਮ ਕਹਿ ਦਿੰਦੇ ਸੀ ਤਾਂ ਆਪਾਂ ਬਹਾਨੇ ਮਾਰਦੇ ਸੀ ਕਿ ਮੰਮੀ ਮੇਰੇ ਤਾਂ ਦਰਦ ਹੋ ਰਿਹਾ, ਮੈਂ ਨਹੀਂ ਕੰਮ ਕਰਨਾ, ਹੈ ਨਾ। ਤਾਂ ਮੰਨ ਲਓ ਮਦਰ ਨੇ ਆਪਾਂ ਨੂੰ ਕੰਮ ਦਿੱਤਾ, ਆਪਾਂ ਕਿਹਾ ਨਹੀਂ ਮੰਮੀ ਮੈਂ ਨਹੀਂ ਕਰਦੀ, ਮੇਰੇ ਤਾਂ ਬਹੁਤ ਹੀ ਜ਼ਿਆਦਾ ਪੀੜ ਹੋ ਰਹੀ ਹੈ, ਬਹੁਤ ਹੀ ਜ਼ਿਆਦਾ ਪੀੜ ਮਤਲਬ ਦਰਦ ਹੋ ਰਿਹਾ ਮੇਰੇ। ਅਤੇ ਮੰਮੀ ਕਹਿੰਦੀ ਤੁਸੀਂ ਮੇਰੀ ਕੋਈ ਤਾਂ ਲਾਜ ਰੱਖ ਲਿਆ ਕਰੋ, ਕੋਈ ਤਾਂ ਕੰਮ ਕਰ ਲਿਆ ਕਰੋ ਜੋ ਮੈਂ ਕਹਿੰਦੀ ਹਾਂ, ਠੀਕ ਹੈ। ਅਤੇ ਤੁਸੀਂ ਮਤਲਬ ਕਿ ਆਟਾ ਹੀ ਗੁੰਨਦੇ ਚੱਲ, ਜੇ ਹੋਰ ਕੋਈ ਕੰਮ ਨਹੀਂ ਕਰਨਾ ਆਟਾ ਗੁੰਨਦੇ, ਠੀਕ ਹੈ। ਅਤੇ ਫਿਰ ਜਿਹੜਾ ਬੱਚਾ ਉਹ ਕਹਿੰਦਾ ਕਿ ਨਾ ਮੇਰੇ ਤਾਂ ਕੀ ਹੋ ਰਿਹਾ, ਦਰਦ ਹੋ ਰਿਹਾ, ਇਸ ਕਰਕੇ ਮੈਨੂੰ ਵਿਦਾ ਕਰ, ਮੈਂ ਨਹੀਂ ਕੋਈ ਕੰਮ ਕਰਦਾ। ਅਤੇ ਫਿਰ ਬੱਚਾ ਕਹਿੰਦਾ ਕਿ ਮੈਂ ਨਹੀਂ ਕੋਈ ਕੰਮ ਕਰਦਾ, ਮੈਨੂੰ ਵਿਦਾ ਕਰ, ਕਿਉਂਕਿ ਮੇਰੇ ਤਾਂ ਬਹੁਤ ਹੀ ਜ਼ਿਆਦਾ ਦਰਦ ਹੋ ਰਿਹਾ, ਦਰਦ ਦੇ ਨਾਲ ਮੇਰੇ ਤਾਂ ਆਹਾਂ ਨਿਕਲ ਰਹੀਆਂ ਨੇ। ਅਤੇ ਇਸ ਤਰ੍ਹਾਂ ਜਿਹੜੀ ਜਿਹੜੀ ਮਾਂ ਹੈ ਉਸਨੂੰ ਸੁਣ ਕੇ ਬਹੁਤ ਹੀ ਜ਼ਿਆਦਾ ਬਿਰਹਾ ਹੁੰਦਾ ਹੈ, ਦੁੱਖ ਹੁੰਦਾ ਹੈ। ਅਤੇ ਇਸ ਦੇ ਨਾਲ ਹੀ ਉਹ ਜਿਹੜੀ ਮੰਮੀ ਸੋਚਦੀ ਹੈ ਕਿ ਚੱਲ ਮੈਂ ਹੀ ਆਟਾ ਗੁੰਨ ਲੈਂਦੀ ਹਾਂ, ਅਤੇ ਥੋੜ੍ਹਾ ਜਿਹਾ ਉਹ ਲੂਣ ਪਾਉਂਦੀ ਆਟੇ ਦੇ ਵਿੱਚ, ਅਤੇ ਫਿਰ ਮੂੰਹ ਦੇ ਵਿੱਚ ਬੁੜਬੁੜਾਉਂਦੀ ਹੈ ਕਿ ਮੈਨੂੰ ਹੀ ਸਾਰੇ ਕੰਮ ਕਰਨੇ ਪੈਂਦੇ ਨੇ, ਮੈਂ ਹੀ ਸਾਰੇ ਘਰ ਦੇ ਕੰਮ ਕਰਦੀ ਹਾਂ, ਇਹ ਜਿਹੜੀ ਆਰਤੀ ਹੈ ਨਾ ਇਹ ਤਾਂ ਕੋਈ ਕੰਮ ਨਹੀਂ ਕਰਦੀ, ਚੁੱਪ ਕਰਕੇ ਬਹਿ ਜਾਂਦੀ ਹੈ, ਨਾ ਹੀ ਕੋਈ ਆਵਾਜ਼ ਕੱਢਦੀ ਹੈ। ਤਾਂ ਇਹ ਇਹਨਾਂ ਦੀ ਇੰਪੋਰਟੈਂਟ ਸੀ ਅਤੇ ਇਹ ਹੈਗੀ ਸੀ ਛੋਟੀ ਜਿਹੀ ਟ੍ਰਿਕ, ਯਾਦ ਕਰ ਸਕਦੇ ਹੋ। ਜੇ ਇੱਦਾਂ ਵੀ ਯਾਦ ਹੁੰਦਾ ਤਾਂ ਵੈਲ ਐਂਡ ਗੁੱਡ, ਨਹੀਂ ਤਾਂ ਤੁਸੀਂ ਫਿਰ ਟ੍ਰਿਕ ਦਾ ਜਿਹੜਾ ਹੈ ਸਹਾਰਾ ਲੈ ਸਕਦੇ ਹੋ। ਉਸ ਤੋਂ ਬਾਅਦ ਹੈ ਅਸਾਂ ਤਾਂ ਜੋਬਨ ਰੁੱਤੇ ਮਰਨਾ ਅਤੇ ਜੋ ਅਲਵਿਦਾ, ਇਹ ਜਿਹੜੇ ਦੋਨੋਂ ਕਾਵਿ ਸੰਗ੍ਰਹਿ ਨੇ ਇਹ ਸ਼ਿਵ ਦੀ ਪਤਨੀ, ਸ਼ਿਵ ਦੀ ਪਤਨੀ ਦਾ ਨਾਮ ਸੀ ਅਰੁਣਾ, ਤਾਂ ਉਹਦੀ ਜਿਹੜੀ ਪਤਨੀ ਸੀ ਉਹਨਾਂ ਨੇ ਸ਼ਿਵ ਦੀ ਯਾਦ ਦੇ ਵਿੱਚ ਉਹਨਾਂ ਦੀ ਮੌਤ ਤੋਂ ਬਾਅਦ ਇਹ ਦੋਨੋਂ ਕਾਵਿ ਸੰਗ੍ਰਹਿ ਕੀ ਕਰਵਾਏ ਸੀ? ਤਿਆਰ ਕਰਵਾਏ ਸੀ।
ਅਤੇ ਲੂਣਾ ਦਾ ਅੰਗਰੇਜ਼ੀ ਦੇ ਵਿੱਚ ਅਨੁਬਾ ਅਨੁਵਾਦ ਜਿਹੜਾ ਹੈ ਉਹ ਬੀ ਐਮ ਭੱਟਾ ਨੇ ਕੀਤਾ ਸੀ ਅਤੇ ਫਿਰ ਜਿਹੜਾ ਉਹ ਅਨੁਵਾਦ ਅੰਗਰੇਜ਼ੀ ਦੇ ਵਿੱਚ ਹੋਇਆ, ਫਿਰ ਉਹਨੂੰ ਵੀ ਸਾਹਿਤ ਅਕਾਦਮੀ ਅਵਾਰਡ ਹੈ ਨਾ ਮਿਲਿਆ ਦੋ ਹਜ਼ਾਰ ਪੰਜ ਦੇ ਵਿੱਚ। ਅੰਮ੍ਰਿਤਾ ਪ੍ਰੀਤਮ ਨੇ ਸ਼ਿਵ ਦੀਆਂ ਚੋਣਵੀਆਂ ਕਵਿਤਾ ਕਵਿਤਾਵਾਂ ਨੂੰ ਬਿਰਹਾ ਦਾ ਸੁਲਤਾਨ ਦੇ ਲਈ ਚੁਣਿਆ ਸੀ। ਇਹਨਾਂ ਨੇ ਕੁਝ ਉਹਨਾਂ ਦੀਆਂ ਕਵਿਤਾਵਾਂ ਚੁਣੀਆਂ ਸੀ ਅਤੇ ਫਿਰ ਇਹਨਾਂ ਨੂੰ ਬਿਰਹਾ ਦਾ ਸੁਲਤਾਨ ਦੇ ਲਈ ਜਿਹੜਾ ਹੈ ਉੱਨੀ ਸੌ ਤਰਾਨਵੇਂ ਦੇ ਵਿੱਚ ਸਾਹਿਤ ਅਕਾਦਮੀ ਅਵਾਰਡ ਵੀ ਮਿਲਿਆ। ਅਤੇ ਜਿਹੜੀ ਹੈ ਲੂਣਾ, ਜਿਹੜਾ ਇਹਨਾਂ ਦਾ ਹੈ ਨਾ ਕਾਵਿ ਸੰਗ੍ਰਹਿ ਸੀ, ਤਾਂ ਇਸ ਦੇ ਲਈ ਸ਼ਿਵ ਕੁਮਾਰ ਨੂੰ ਇਹਨਾਂ ਦੀ ਸ਼ਾਹਕਾਰ ਰਚਨਾ ਮੰਨਿਆ ਜਾਂਦਾ ਹੈ, ਕਿਉਂਕਿ ਲੂਣਾ ਤੋਂ ਹੀ ਜਿਹੜੀ ਹੈ ਸ਼ਿਵ ਕੁਮਾਰ ਨੂੰ ਪ੍ਰਸਿੱਧੀ ਮਿਲੀ ਸੀ। ਅਤੇ ਜਿਸ ਤਰ੍ਹਾਂ ਆਪਾਂ ਨੂੰ ਲੂਣਾ ਬਾਰੇ ਪਤਾ ਹੀ ਹੈ ਕਿ ਜੋ ਲੂਣਾ ਪੂਰਨ ਭਗਤ ਦੀ ਕਹਾਣੀ ਦਾ ਰੂਪਾਂਤਰਨ ਹੈ, ਅਤੇ ਜੇਕਰ ਕਿਸੇ ਨੇ ਪੂਰਨ ਭਗਤ ਦਾ ਕਿੱਸਾ ਪੜ੍ਹਿਆ ਹੋਵੇਗਾ ਤਾਂ ਉਹਨਾਂ ਨੂੰ ਲੂਣਾ ਬਾਰੇ ਚੰਗੀ ਤਰ੍ਹਾਂ ਪਤਾ ਹੋਏਗਾ ਕਿ ਉਹਨਾਂ ਦੀ ਉਹ ਦੂਜੀ ਮਾਂ ਸੀ ਅਤੇ ਲੂਣਾ ਕਾਫੀ ਜਵਾਨ ਸੀ। ਅਤੇ ਜਿਸ ਦੇ ਵਿੱਚ ਜਿਹੜਾ ਹੈ ਜੋ ਸ਼ਿਵ ਕੁਮਾਰ ਨੇ ਲੂਣਾ ਲਿਖਿਆ ਹੈ, ਤਾਂ ਸ਼ਿਵ ਨੇ ਲੂਣਾ ਨੂੰ ਮਤਲਬ ਕਿ ਇੱਕ ਨਿਰਦੋਸ਼ ਸਾਬਿਤ ਕੀਤਾ ਹੈ, ਕਿਉਂਕਿ ਇਹ ਕਹਿੰਦੇ ਕਿ ਲੂਣਾ ਦਾ ਨਹੀਂ ਦੋਸ਼ ਹੈਗਾ, ਇਹ ਹੈਗਾ ਸਮਾਜ ਦਾ ਦੋਸ਼। ਅਤੇ ਜਿਸ ਤਰ੍ਹਾਂ ਹੁਣ ਜੇਕਰ ਕੋਈ ਕੁਆਰੀ ਮਤਲਬ ਕਿ ਜਿਹੜੀ ਛੋਟੀ ਉਮਰ ਦੀ ਕੁੜੀ ਨੂੰ ਜੇਕਰ ਕਿਸੇ ਬੁੱਢੇ ਨਾਲ ਵਿਆਹ ਦਿੱਤਾ ਜਾਵੇ ਇੱਕ ਪੈਸੇ ਦੀ ਖਾਤਰ ਹੈ ਨਾ, ਜਾਂ ਫਿਰ ਗਰੀਬੀ ਦੀ ਖਾਤਰ, ਤਾਂ ਫਿਰ ਉਹ ਕਿਸ ਤਰ੍ਹਾਂ ਚੱਲ ਸਕੇਗੀ? ਤਾਂ ਇਸ ਤਰ੍ਹਾਂ ਸ਼ਿਵ ਨੇ ਲੂਣਾ ਨੂੰ ਕੀ ਨਿਰਦੋਸ਼ ਸਾਬਿਤ ਕੀਤਾ ਹੈ। ਅਤੇ ਸ਼ਿਵ ਨੇ ਪੂਰਨ ਭਗਤ ਦੇ ਰਵਾਇਤੀ ਕਿੱਸੇ ਨੂੰ ਲੂਣਾ ਦਾ ਕਿੱਸਾ ਬਣਾ ਦਿੱਤਾ ਹੈ। ਅਤੇ ਜੋ ਲਾਜਵੰਤੀ ਕਾਵਿ ਸੰਗ੍ਰਹਿ ਦੀ ਜਿਹੜੀ ਭੂਮਿਕਾ ਹੈ ਉਹ ਪ੍ਰੋਫੈਸਰ ਸੰਤ ਸਿੰਘ ਸੇਖੋਂ ਨੇ ਲਿਖੀ ਸੀ। ਸ਼ਿਵ ਕੁਮਾਰ ਨੇ ਆਪਣੀਆਂ ਕਿਤਾਬਾਂ ਦੇ ਵਿੱਚ ਇੱਕ ਵੀ ਵਾਰ ਬਟਾਲਵੀ ਉਪਨਾਮ ਦੀ ਵਰਤੋਂ ਨਹੀਂ ਕੀਤੀ। ਇਹਨਾਂ ਦੀਆਂ ਕਿਸੇ ਵੀ ਕਵਿਤਾਵਾਂ ਦੇ ਵਿੱਚ ਸਾਨੂੰ ਬਟਾਲਵੀ ਉਪਨਾਮ ਦੀ ਵਰਤੋਂ ਨਹੀਂ ਮਿਲਦੀ। ਉਹਨਾਂ ਦੀਆਂ ਸਿਰਫ ਮਤਲਬ ਮੰਨ ਲਓ ਕੁਝ ਕੁ ਰਚਨਾਵਾਂ ਦੇ ਵਿੱਚ ਸਾਨੂੰ ਹੇਠਾਂ ਬਟਾਲਵੀ ਤਖੱਲਸ ਦੇ ਵਜੋਂ ਥੋੜ੍ਹੇ ਜਿਹੇ ਐਵੇਂ ਦਸਤਖਤ, ਸਿਗਨੇਚਰ ਕੀਤੇ ਮਿਲਦੇ ਨੇ, ਅਤੇ ਉੱਥੋਂ ਹੀ ਇਹਨਾਂ ਨੇ ਬਟਾਲਵੀ ਨੂੰ ਤਖੱਲਸ ਲਿਆ ਗਿਆ ਹੈ। ਜੋ ਮੈਂ ਤੇ ਮੈਂ ਦੇ ਵਿੱਚ ਸ਼ਿਵ ਨੇ ਅਸਤਿਤਵਵਾਦੀ ਦਰਸ਼ਨ ਦਾ ਪ੍ਰਭਾਵ ਪੇਸ਼ ਕੀਤਾ ਸੀ, ਅਤੇ ਮੈਂ ਤੇ ਮੈਂ ਜਿਹੜੀ ਕਵਿਤਾ ਹੈ ਉਹਨੂੰ ਸ਼ਿਵ ਕੁਮਾਰ ਦੀ ਸਵੈ ਜੀਵਨੀ ਦੇ ਤੌਰ 'ਤੇ ਵੀ ਦੇਖਿਆ ਜਾਂਦਾ ਹੈ, ਇੰਪੋਰਟੈਂਟ ਹੈ। ਅਤੇ ਮੈਨੂੰ ਵਿਦਾ ਕਰੋ ਕਵਿਤਾ ਜਿਹੜੀ ਹੈ ਬਲਵੰਤ ਗਾਰਗੀ ਨੂੰ ਸਮਰਪਿਤ ਕੀਤੀ ਹੈ, ਅਤੇ ਜਿਹੜੀ ਲੂਣਾ ਹੈ ਉਹ ਇੰਦਰਾ ਗਾਂਧੀ ਨੂੰ ਸਮਰਪਿਤ ਹੈ। ਅਤੇ ਸ਼ਿਵ ਨੇ ਲਾਜਵੰਤੀ ਕਾਵਿ ਸੰਗ੍ਰਹਿ ਦਾ ਜਿਹੜਾ ਆਰੰਭ ਹੈ ਉਹ ਇੱਕ ਗੀਤ ਦੇ ਨਾਲ ਕੀਤਾ ਸੀ। ਗੀਤ ਵੀ ਇੱਕ ਕੀ ਹੈ? ਆਧੁਨਿਕ ਕਾਵਿ ਰੂਪ ਹੈ। ਗੀਤ ਦਾ ਅਰਥ ਹੁੰਦਾ ਹੈ ਗਾਈ ਜਾ ਸਕਣ ਵਾਲੀ ਜਿਹੜੀ ਕਾਵਿ ਰਚਨਾ ਹੁੰਦੀ ਹੈ, ਉਹਨੂੰ ਆਪਾਂ ਗੀਤ ਕਹਿੰਦੇ ਹਾਂ। ਤਾਂ ਇਹਨਾਂ ਨੇ ਜਿਹੜੀ ਸ਼ੁਰੂਆਤ ਉਹ ਲਾਜਵੰਤੀ ਕਾਵਿ ਸੰਗ੍ਰਹਿ ਦੇ ਵਿੱਚ ਜਿਹੜਾ ਪਹਿਲਾ ਇਹਨਾਂ ਦਾ ਹੈਗਾ ਸੀ ਉਹ ਗੀਤ ਹੀ ਹੈਗਾ ਸੀ, ਉਹ ਆਪਾਂ ਅੱਗੇ ਦੇਖਾਂਗੇ।
ਉਸ ਤੋਂ ਬਾਅਦ ਸ਼੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਸ਼ਿਵ ਕੁਮਾਰ ਦੀਆਂ ਜਿਹੜੀਆਂ ਅਣਛਪੀਆਂ ਕਵਿਤਾਵਾਂ ਨੂੰ ਅਲਵਿਦਾ ਸਿਰਲੇਖ ਹੇਠ ਦੇ ਹੇਠਾਂ ਕੀ ਕੀਤਾ ਹੈ? ਪ੍ਰਕਾਸ਼ਿਤ ਕੀਤਾ ਹੈ, ਜਿਹੜੀਆਂ ਉਹਨਾਂ ਦੇ ਅਣਛਪੀਆਂ ਸੀ, ਜਿਹੜੀਆਂ ਛਪੀਆਂ ਨਹੀਂ ਸੀ। ਅਤੇ ਇਹ ਹੈਗੀਆਂ ਨੇ ਲਾਜਵੰਤੀ ਕਾਵਿ ਸੰਗ੍ਰਹਿ ਦੀਆਂ ਕੁਝ ਕਵਿਤਾ। ਆਪਾਂ ਦੇਖੋ ਉਰੇ ਪੜ੍ਹਿਆ ਕਿ ਜਿਹੜਾ ਲਾਜਵੰਤੀ ਹੈ ਨਾ ਕਾਵਿ ਸੰਗ੍ਰਹਿ ਦਾ ਜਿਹੜਾ ਆਰੰਭ ਹੈ, ਉਹ ਇੱਕ ਗੀਤ ਦੇ ਨਾਲ ਕੀਤਾ ਸੀ। ਤਾਂ ਉਹ ਗੀਤ ਹੈਗਾ ਸੀ ਆਸੀ ਉੱਚੀਆਂ ਪਹਾੜੀਆਂ ਦੇ। ਤਾਂ ਲਾਜਵੰਤੀ ਕਾਵਿ ਸੰਗ੍ਰਹਿ ਦੇ ਵਿੱਚ ਆ ਜਿਹੜੀਆਂ ਕਵਿਤਾਵਾਂ ਨੇ ਉਹ ਮਤਲਬ ਕਿ ਦਰਜ ਸੀ: ਉੱਚੀਆਂ ਪਹਾੜੀਆਂ ਦੇ, ਅੱਧੀ ਰਾਤ ਪੌਣਾਂ ਵਿੱਚ, ਆਸ, ਇੱਕ ਕਰੰਗ ਇੱਕ ਕਹਾਣੀ, ਇਲਜ਼ਾਮ, ਸਈਓ ਨੀ ਸਈਓ, ਇਹ ਵੀ ਗੀਤ ਸੀ, ਸਵਾਗਤ, ਇੱਕ ਸਾਹ ਸੱਜਣਾ ਦਾ, ਇਹ ਵੀ ਇੱਕ ਗੀਤ ਹੈ, ਸ਼ੀਸ਼ੋ, ਚੁੰਮਨ, ਗਰਭਵਤੀ, ਜਿੱਥੇ ਇਤਰਾਂ ਦੇ ਵਰਗੇ ਨੇ ਦੋ, ਇਹ ਵੀ ਇੱਕ ਗੀਤ ਹੈ, ਤਕਦੀਰ ਦੇ ਬਾਗੀ, ਤੀਰਥ, ਪਰਦੇਸ਼ ਵਸਣ ਵਾਲਿਆ, ਪੰਜ ਪੜਾਅ, ਪੂਰੇ ਦੀਏ ਪੌਣੇ, ਇਹ ਵੀ ਇੱਕ ਗੀਤ ਹੈ, ਮਾਏ ਨੀ ਮਾਏ, ਇਹ ਵੀ ਇੱਕ ਗੀਤ ਹੈ ਜੋ ਕਿ ਇਹ ਜਿਹੜਾ ਹੈ ਹੰਸਰਾਜ ਹੰਸ ਨੇ ਵੀ ਇਹ ਗਾਇਆ ਹੈ, ਅਤੇ ਮੇਲ, ਮੈਨੂੰ ਤਾਂ ਮੇਰੇ ਦੋਸਤਾਂ, ਇਹ ਇੱਕ ਗਜ਼ਲ ਹੈ। ਤਾਂ ਪੁੱਛ ਸਕਦੇ ਨੇ ਕਿ ਜਿਹੜਾ ਇਹਨਾਂ ਦੇ ਲਾਜਵੰਤੀ ਕਾਵਿ ਸੰਗ੍ਰਹਿ ਦੇ ਵਿੱਚ ਗਜ਼ਲ ਕਿਹੜੀ ਹੈ? ਤਾਂ ਮੈਨੂੰ ਤਾਂ ਮੇਰੇ ਦੋਸਤ, ਕਿਉਂਕਿ ਇੱਕ ਹੀ ਗਜ਼ਲ ਇਹਨਾਂ ਦੀ ਇਸ ਦੇ ਵਿੱਚ ਦਰਜ ਹੈ। ਅਤੇ ਹੋ ਜਿਹੜੇ ਲਾਜਵੰਤੀ, ਵਾਸਤਾ ਏ ਮੇਰਾ, ਯਾਦ, ਤਾਂ ਇਹ ਕੁਝ ਕਵਿਤਾਵਾਂ ਨੇ ਜੋ ਕਿ ਲਾਜਵੰਤੀ ਕਾਵਿ ਸੰਗ੍ਰਹਿ ਦੇ ਹੇਠ ਦਰਜ ਹਨ। ਤਾਂ ਜੋ ਸ਼ਿਵ ਕੁਮਾਰ ਨੇ ਉਹ ਰੋਮਾਂਸਵਾਦੀ ਕਾਵਿ ਦਾ ਸਿਖਰ ਨੇ, ਕਿਉਂਕਿ ਜਿਸ ਤਰ੍ਹਾਂ ਦੇਖਿਆ ਇਹਨਾਂ ਦੀਆਂ ਰਚਨਾਵਾਂ ਦੇ ਵਿੱਚ ਜ਼ਿਆਦਾਤਰ ਪਿਆਰ, ਦੁੱਖ, ਵਿਛੋੜਾ, ਦਰਦ ਸਾਨੂੰ ਦੇਖਣ ਨੂੰ ਮਿਲਦਾ ਹੈ। ਪਰ ਬਾਅਦ ਦੇ ਵਿੱਚ ਇਹਨਾਂ ਨੇ ਜੀਵਨ ਦੇ ਹੋਰ ਪੱਖਾਂ ਨੂੰ ਵੀ ਜਿਹੜਾ ਹੈ ਬਿਆਨ ਕੀਤਾ ਹੈ। ਸ਼ਿਵ ਦੇ ਉਸਤਾਦ ਦਾ ਨਾਮ ਹੈਗਾ ਬਰਕਤ ਰਾਮ ਜੁਮਨ। ਆਟੇ ਦੀਆਂ ਚਿੜੀਆਂ ਦੇ ਲਈ ਇਹਨਾਂ ਨੂੰ ਭਾਸ਼ਾ ਵਿਭਾਗ ਦੇ ਵੱਲੋਂ ਸਨਮਾਨਿਤ ਵੀ ਕੀਤਾ ਗਿਆ ਹੈ। ਤਾਂ ਜਿਹੜਾ ਪੀੜਾਂ ਦਾ ਪਰਾਗਾ ਇਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਜਿਹੜਾ ਉੱਨੀ ਸੌ ਸੱਠ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ, ਉਹਦਾ ਮੁੱਖ ਬੰਦ ਜਿਹੜਾ ਹੈ ਅੰਮ੍ਰਿਤਾ ਪ੍ਰੀਤਮ ਨੇ ਲਿਖਿਆ ਸੀ। ਸ਼ਿਵ ਨੇ ਅਸਾਂ ਤਾਂ ਜੋਬਨ ਰੁੱਤੇ ਮਰਨਾ ਦੇ ਵਿੱਚ ਆਪਣੀ ਮੌਤ ਦੀ ਭਵਿੱਖਬਾਣੀ ਵੀ ਕੀਤੀ ਹੈ। ਅਤੇ ਜਿਹੜਾ ਸ਼ਿਵ ਹੈ ਉਹ ਕਹਿੰਦੇ ਮੁੜ ਤੋਂ ਰੁੱਖ ਦੀ ਜੂਨ ਦੇ ਵਿੱਚ ਆਉਣਾ ਚਾਹੁੰਦਾ ਹੈ। ਅਤੇ ਆਰਤੀ ਕਵਿਤਾ ਜਿਹੜੀ ਹੈ ਉਸ ਦੇ ਵਿੱਚ ਇਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਜੋ ਕੁਰਬਾਨੀਆਂ ਨੇ ਉਸ ਦਾ ਜ਼ਿਕਰ ਕੀਤਾ ਹੈ। ਹੀਰਾ ਸਿੰਘ ਦਰਦ ਨੇ ਸ਼ਿਵ ਕੁਮਾਰ ਨੂੰ ਨਿਰਾਸ਼ਵਾਦ ਕਵੀ ਕਿਹਾ ਹੈ। ਜ਼ਿਆਦਾਤਰ ਕਰੁਣਾ ਅਤੇ ਸ਼ਿੰਗਾਰ ਰਸ ਸਾਨੂੰ ਇਹਨਾਂ ਦੀਆਂ ਕਵਿਤਾਵਾਂ ਦੇ ਵਿੱਚੋਂ ਮਿਲਦਾ ਹੈ। ਅਤੇ ਸ਼ਿਵ ਨੂੰ ਅੰਮ੍ਰਿਤਾ ਪ੍ਰੀਤਮ ਨੇ ਕੀ ਕਿਹਾ ਹੈ? ਮੁਹੱਬਤ ਦੇ ਪਿੰਡ ਦਾ ਪਟਵਾਰੀ ਵੀ ਕਿਹਾ ਹੈ। ਅਤੇ ਜੋ ਸ਼ਿਵ ਨੇ ਉਹ ਤੀਜੇ ਦੌਰ ਦਾ ਕਵੀ ਹੈ। ਅਤੇ ਸ਼ਿਵ ਨੂੰ ਜੀਤ ਸਿੰਘ ਸ਼ੀਤਲ ਨੇ ਕਾਲੇ ਬਾਗਾਂ ਦੇ ਕੋਇਲ ਕਿਹਾ। ਤਾਂ ਜਦੋਂ ਜੀਤ ਸਿੰਘ ਸ਼ੀਤਲ ਨੇ ਇਹਨਾਂ ਦਾ ਲਾਜਵੰਤੀ ਕਾਵਿ ਸੰਗ੍ਰਹਿ ਪੜ੍ਹਿਆ ਤਾਂ ਇਹ ਬਹੁਤ ਜ਼ਿਆਦਾ ਪ੍ਰਸੰਨ ਹੋਏ ਸੀ, ਅਤੇ ਫਿਰ ਇਹਨਾਂ ਨੇ ਸ਼ਿਵ ਨੂੰ ਕੀ ਕਿਹਾ? ਕਾਲੇ ਬਾਗਾਂ ਦੇ ਕੋਇਲ ਕਿਹਾ। ਤਾਂ ਆਹ ਕੁਝ ਕਵਿਤਾਵਾਂ ਨੇ ਜੋ ਕਾਵਿ ਸੰਗ੍ਰਹਿ ਆਟੇ ਦੀਆਂ ਚਿੜੀਆਂ ਦੇ ਅੰਦਰ ਦਰ- ਦਰਜ ਹੈ। ਅਜਨਬੀ, ਆਟੇ ਦੀਆਂ ਚਿੜੀਆਂ, ਇੱਕ ਸਫ਼ਰ, ਇੱਕ ਸ਼ਹਿਰ ਦੇ ਨਾਂ, ਇੱਕ ਸ਼ਾਮ ਅਤੇ ਸੰਗਰਾਂਦ।
ਤਾਂ ਇਹ ਹੈਗੀ ਸੀ ਅੱਜ ਦੀ ਜਾਣਕਾਰੀ ਆਧੁਨਿਕ ਕਵੀ ਸ਼ਿਵ ਕੁਮਾਰ ਬਟਾਲਵੀ। ਵੀਡੀਓ ਪਸੰਦ ਆਈ ਹੋਏ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।